ਕਿਰਦਾਰ। ਤੇ ਛੋਟੀ ਜਿਹੀ ਸਾਧ ਸੰਗਤ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਗੁਰਸਿੱਖ ਦਾ ਕਿਰਦਾਰ ਕਿਹੋ ਜਿਹਾ ਹੈ? ਗੁਰਸਿੱਖ ਕਿਸੇ ਵੀ ਸਮੇਂ ਦੇ ਵਿੱਚ ਹੋਵੇ, ਕਿਸੇ ਵੀ ਗੁਰਸਿੱਖ ਦਾ ਜੀਵਨ ਕੱਢ ਕੇ ਵੇਖ ਲਈਏ ਸਾਧ ਸੰਗਤ, ਬੜਾ ਉੱਚਾ ਤੇ ਸੁੱਚਾ ਜੀਵਨ ਹੈ ਸਾਧ ਸੰਗਤ ਗੁਰਸਿੱਖਾਂ ਦਾ। ਕਹਿੰਦੇ ਬਹਾਦਰ ਸ਼ਾਹ ਜਦੋਂ ਆਗਰੇ ਦੀ ਧਰਤੀ ਦੇ ਉੱਤੇ ਸੀ, ਉਹਦੀ ਤਖਤਪੋਸ਼ੀ ਹੋਈ ਸਾਧ ਸੰਗਤ। ਕਹਿੰਦੇ ਹਨ ਉਸ ਸਮੇਂ ਜਦੋਂ ਆਪਾਂ ਹਜੂਰ ਸਾਹਿਬ ਵੱਲ ਜਾਂਦੇ ਹਾਂ, ਜਿੱਥੇ ਚੰਬਲ ਦੀ ਘਾਟੀ ਹੈ, ਜੇਜੋ ਦੇ ਜੰਗਲ ਸਾਧ ਸੰਗਤ ਬੜੇ ਮਸ਼ਹੂਰ ਸੀ। ਤੇ ਅੱਜ ਵੀ ਜਦੋਂ ਆਪਾਂ ਜਾਂਦੇ ਹਾਂ ਭੋਪਾਲ ਤੋਂ ਸਾਧ ਸੰਗਤ ਹਜੂਰ ਸਾਹਿਬ ਤੋਂ ਆਗਰੇ ਵਾਲੀ ਸਾਈਡ ਤੇ ਸਾਧ ਸੰਗਤ, ਉੱਥੇ ਨਾ ਰਾਹ ਦੇ ਵਿੱਚ ਅੱਜ ਵੀ ਲੋਕ ਉੱਥੋਂ ਲੰਘਣ ਤੋਂ ਡਰਦੇ ਹਨ, ਕਿਉਂਕਿ ਬੀਆਬਾਨ ਹੈ। ਉਹ ਸਮਿਆਂ ਦੇ ਵਿੱਚ ਕਹਿੰਦੇ ਹੋਇਆ ਕਿ ਬਹਾਦਰ ਸ਼ਾਹ ਦੀ ਜਦੋਂ ਤਾਜਪੋਸ਼ੀ ਹੋਈ ਨਾ, ਬਹਾਦਰ ਸ਼ਾਹ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੜਾ ਸ਼ੁਕਰੀਆ ਕੀਤਾ ਕਿ ਜੇ ਤੁਸੀਂ ਨਾ ਹੁੰਦੇ ਤੇ ਪਾਤਸ਼ਾਹ ਮੈਨੂੰ ਮੇਰਾ ਰਾਜ ਭਾਗ ਨਹੀਂ ਸੀ ਮਿਲਣਾ। ਦੁਸ਼ਾਲੇ ਭੇਟ ਕੀਤੇ ਸਤਿਗੁਰੂ ਜੀ ਨੂੰ। ਤੇ ਕਹਿੰਦੇ ਹੋਇਆ ਕਿ ਬਹਾਦਰ ਸ਼ਾਹ ਦੀ ਜਦੋਂ ਤਾਜਪੋਸ਼ੀ ਹੋਈ, ਉਹਨਾਂ ਜੰਗਲਾਂ ਦੇ ਵਿੱਚ ਸਾਧ ਸੰਗਤ ਜਿਹੜੇ ਆਲੇ ਦੁਆਲੇ ਦੇ ਲੋਕ ਰਹਿੰਦੇ ਸਨ, ਕਹਿੰਦੇ ਉਹਨਾਂ ਦੇ ਮਨ ਦੇ ਵਿੱਚ ਇੱਕ ਦਹਿਸ਼ਤ ਛਾ ਗਈ। ਉੱਥੇ ਸਾਧ ਸੰਗਤ ਇੱਕ ਸ਼ੇਰ ਉਸ ਜੰਗਲ ਦੇ ਵਿੱਚ ਇੰਨਾ ਭਿਆਨਕ ਸੀ, ਜਿਹੜਾ ਉੱਥੇ ਪਹਿਲਾਂ ਉਹਨਾਂ ਦੇ ਜਾਨਵਰਾਂ ਨੂੰ ਖਾਂਦਾ ਸੀ, ਮੱਝਾਂ ਗਾਵਾਂ ਨੂੰ ਖਾਂਦਾ ਸੀ, ਫਿਰ ਸਾਧ ਸੰਗਤ ਉਹਨਾਂ ਦੇ ਬੱਚੇ ਚੁੱਕਣ ਲੱਗ ਗਿਆ, ਇਨਸਾਨਾਂ ਨੂੰ ਖਾਣ ਲੱਗ ਗਿਆ। ਕਹਿੰਦੇ ਉਹ ਥਾਂ ਦੇ ਉੱਤੇ ਉਹ ਸ਼ੇਰ ਦੀ ਇੰਨੀ ਕੁ ਦਹਿਸ਼ਤ ਛਾ ਗਈ ਤੇ ਕਹਿੰਦੇ ਉਹ ਲੋਕਾਂ ਨੂੰ ਬਹਾਦਰ ਸ਼ਾਹ ਦੇ ਕੋਲ ਜਾਣਾ ਪਿਆ। ਬਹਾਦਰ ਸ਼ਾਹ ਨੂੰ ਕਹਿੰਦੇ ਹਨ, ਕਹਿੰਦੇ ਰਾਜਨ, ਅਸੀਂ ਲੋਕ ਇੱਥੇ ਬੜੇ ਦੁਖੀ ਹਾਂ, ਸਾਨੂੰ ਇਹ ਜਿਹੜਾ ਸ਼ੇਰ ਹੈ ਜਿਉਣ ਨਹੀਂ ਦਿੰਦਾ, ਸਾਡੇ ਇਨਸਾਨਾਂ ਨੂੰ ਖਾਈ ਜਾ ਰਿਹਾ ਹੈ, ਸਾਡਾ ਬੜਾ ਨੁਕਸਾਨ ਕਰ ਦਿੱਤਾ ਹੈ। ਤੇ ਬਹਾਦਰ ਸ਼ਾਹ ਸਾਧ ਸੰਗਤ ਉਹਨੂੰ ਸ਼ਾਹ ਨੂੰ ਬਹਾਦਰ ਸ਼ਾਹ ਨੂੰ ਇਹ ਸੀ ਕਿ ਮੈਂ ਰਾਜ ਭਾਗ ਦੇ ਉੱਤੇ ਬੈਠਾ ਹਾਂ, ਜੇਕਰ ਮੈਂ ਇਸ ਸ਼ੇਰ ਨੂੰ ਮਾਰ ਦਵਾਂ ਤੇ ਮੇਰੀ ਇਹਨਾਂ ਲੋਕਾਂ ਦੇ ਵਿੱਚ ਬੜੀ ਬੱਲੇ ਬੱਲੇ ਹੋ ਜਾਵੇਗੀ। ਬਹਾਦਰ ਸ਼ਾਹ ਨੇ ਸਾਧ ਸੰਗਤ ਆਪਣੇ ਜਰਨੈਲ ਨੂੰ ਭੇਜਿਆ, ਬੜਾ ਤਕੜਾ ਜਰਨੈਲ, ਤਲਵਾਰ ਦਾ ਧਣੀ ਭੇਜਿਆ। ਕਹਿੰਦੇ ਪਰ ਉਹ ਸ਼ੇਰ ਨੇ ਸਾਧ ਸੰਗਤ ਉਹਦੇ ਜਰਨੈਲ ਨੂੰ ਮਾਰ ਦਿੱਤਾ। ਤਿੰਨ ਜਰਨੈਲ ਭੇਜੇ ਬਹਾਦਰ ਸ਼ਾਹ ਨੇ ਸਾਧ ਸੰਗਤ ਜੇਜੋ ਦੇ ਜੰਗਲ ਦੇ ਵਿੱਚ। ਕਹਿੰਦੇ ਤਿੰਨੋਂ ਦੇ ਤਿੰਨ ਬੜੇ ਤਕੜੇ ਜਰਨੈਲ ਕਹਿੰਦੇ ਉਹ ਸ਼ੇਰ ਨੇ ਮਾਰ ਦਿੱਤੇ।
ਪਰ ਹੁਣ ਲੋਕਾਂ ਦੇ ਵਿੱਚ ਸਾਧ ਸੰਗਤ ਦਹਿਸ਼ਤ ਇਹੋ ਜਿਹੀ ਹੈ, ਬਹਾਦਰ ਸ਼ਾਹ ਕਹਿੰਦਾ ਹੈ ਚਾਹੇ ਮੇਰੀ ਸੈਨਾ ਦੇ ਵਿੱਚ ਨਾ ਵੀ ਹੋਵੇ, ਮੇਰੇ ਰਾਜ ਭਾਗ ਦੇ ਵਿੱਚ ਨਾ ਵੀ ਕੋਈ ਹੋਵੇ, ਕੋਈ ਵੀ ਵਿਅਕਤੀ ਮੈਨੂੰ ਸ਼ੇਰ ਨੂੰ ਜਿਹੜਾ ਵੀ ਮਾਰ ਦੇਵੇਗਾ, ਮੈਂ ਉਹਨੂੰ ਮੂੰਹੋਂ ਮੰਗੀ ਰਕਮ ਦੇਵਾਂਗਾ, ਜੋ ਮੂੰਹੋਂ ਮੰਗ ਲੇਗਾ ਉਹੀਓ ਦੇਵਾਂਗਾ, ਜਿਹੜਾ ਵਿਅਕਤੀ ਉਸ ਸ਼ੇਰ ਨੂੰ ਮਾਰ ਦੇਵੇਗਾ। ਤੇ ਕਹਿੰਦੇ ਪਰ ਤਿੰਨ ਜਰਨੈਲਾਂ ਜਰਨੈਲਾਂ ਨੂੰ ਮਾਰਨ ਤੋਂ ਬਾਅਦ ਸਾਧ ਸੰਗਤ ਕਿਸੇ ਆਮ ਇਨਸਾਨ ਦੀ ਵੀ ਹਿੰਮਤ ਨਾ ਪਵੇ ਕਿ ਇਸ ਸ਼ੇਰ ਦਾ ਮੁਕਾਬਲਾ ਕੀਤਾ ਜਾਵੇ, ਕਿਉਂਕਿ ਬੜਾ ਖੂੰਖਾਰ ਸ਼ੇਰ ਸੀ। ਪਰ ਕਹਿੰਦੇ ਉੱਥੇ ਸਤਿਗੁਰੂ ਪਾਤਸ਼ਾਹ ਜੀ ਦਾ ਇੱਕ ਗੁਰਸਿੱਖ ਸੀ ਭਾਈ ਰੋਸ਼ਨ ਸਿੰਘ। ਕਹਿੰਦੇ ਉਹਨੇ ਜਦੋਂ ਇਹ ਗੱਲ ਸੁਣੀ ਨਾ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਗਿਆ, ਕਹਿੰਦਾ ਹੈ ਪਾਤਸ਼ਾਹ, ਜਿਹੜਾ ਬਹਾਦਰ ਸ਼ਾਹ ਹੈ, ਕਹਿੰਦੇ ਉਹਦੇ ਰਾਜ ਦੇ ਵਿੱਚ ਇੱਕ ਸ਼ੇਰ ਨੇ ਬੜੀ ਤਰਥੱਲੀ ਮਚਾਈ ਹੋਈ ਹੈ। ਬਹਾਦਰ ਸ਼ਾਹ ਕਹਿੰਦਾ ਹੈ ਚਾਹੇ ਕੋਈ ਵੀ ਵਿਅਕਤੀ ਹੋਵੇ ਇਸ ਸ਼ੇਰ ਨੂੰ ਮਾਰੇ, ਮੈਂ ਉਹਨੂੰ ਮੂੰਹ ਮੰਗਾ ਇਨਾਮ ਦੇਵਾਂਗਾ, ਪਰ ਪਾਤਸ਼ਾਹ ਮੇਰੇ ਤੋਂ ਇਹਨਾਂ ਲੋਕਾਂ ਦਾ ਜਿਹੜਾ ਦਰਦ ਹੈ ਉਹ ਵੇਖਿਆ ਨਹੀਂ ਜਾਂਦਾ। ਜਿਹੜੇ ਲੋਕ ਹਨ ਸਾਧ ਸੰਗਤ, ਉਹਨਾਂ ਸਮਿਆਂ ਦੇ ਵਿੱਚ ਕੋਈ ਵੀ ਕਿਤੇ ਵੀ ਜਾਂਦਾ ਸੀ, ਪਾਣੀ ਲੈਣ ਜਾਣਾ ਤਾਂ ਘਰੋਂ ਬਾਹਰ। ਕਹਿੰਦੇ ਲੋਕ ਬੜੇ ਦੁਖੀ ਹਨ, ਬੜਾ ਡਰ ਦਾ ਮਾਹੌਲ ਹੈ। ਪਾਤਸ਼ਾਹ ਤੁਸੀਂ ਮੈਨੂੰ ਜੇ ਥਾਪੜਾ ਦਿਓ, ਜੇ ਤੁਹਾਡੀ ਆਗਿਆ ਹੋਵੇ ਤੇ ਮੈਂ ਉਹ ਸ਼ੇਰ ਨੂੰ ਮਾਰ ਦੇਵਾਂ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਧ ਸੰਗਤ ਤੁਸੀਂ ਧਿਆਨ ਧਰਿਓ, ਜਦੋਂ ਆਪਾਂ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਧਿਆਨ ਧਰਦੇ ਹਾਂ ਨਾ ਸਾਧ ਸੰਗਤ, ਮਰੀਆਂ ਹੋਈਆਂ ਜ਼ਮੀਨਾਂ ਜ਼ਮੀਰਾਂ ਜਾਗਦੀਆਂ ਹਨ, ਸਰੀਰ ਦੇ ਵਿੱਚ ਸੱਤਿਆ ਆਉਂਦੀ ਹੈ ਸਾਧ ਸੰਗਤ। ਜੇ ਨਾ ਵੀ ਸੱਤਿਆ ਹੋਵੇ ਨਾ, ਕਲਗੀਆਂ ਵਾਲੇ ਪਾਤਸ਼ਾਹ ਦਾ ਨਾਮ ਹੀ ਐਸਾ ਹੈ, ਕਹਿੰਦੇ ਸਰੀਰ ਦੇ ਵਿੱਚ ਸੱਤਿਆ ਆ ਜਾਂਦੀ ਹੈ। ਤੇ ਸਾਧ ਸੰਗਤ ਤੁਸੀਂ ਵੇਖੋ, ਜਿਹੜਾ ਕਲਗੀਆਂ ਵਾਲੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੋਹਲ ਛਕਾਈ ਹੈ ਨਾ ਸਾਧ ਸੰਗਤ, ਉਹਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਜਜ਼ਬਾ ਦਿੱਤਾ ਹੈ ਉਹ ਕਿਸੇ ਹੋਰ ਕੌਮ ਦੇ ਵਿੱਚ ਨਹੀਂ। ਸਾਧ ਸੰਗਤ ਟਕੇ ਟਕੇ ਤੇ ਭਾਰਤ ਦੇ ਵਿੱਚ ਸਾਧ ਸੰਗਤ ਲੋਕਾਂ ਦੀਆਂ ਸਾਧ ਸੰਗਤ ਔਰਤਾਂ ਵਿਕਦੀਆਂ ਰਹੀਆਂ। ਲੋਕਾਂ ਨੇ ਆਪਣੇ ਰਾਜ ਭਾਗ ਆਪਣੀਆਂ ਧੀਆਂ ਦੇ ਡੋਲੇ ਦੇ ਕੇ ਲੈ ਲਏ ਸਾਧ ਸੰਗਤ। ਪਰ ਜਿਹੜਾ ਗੁਰਸਿੱਖਾਂ ਦਾ ਕਿਰਦਾਰ ਹੈ ਸਾਧ ਸੰਗਤ, ਰਾਤ ਦੇ ਬਾਰਾਂ ਬਾਰਾਂ ਵਜੇ ਵੀ ਜਾ ਕੇ ਲੋਕਾਂ ਦੀਆਂ ਧੀਆਂ ਨੂੰ ਆਪਣੀਆਂ ਧੀਆਂ ਜਾਣ ਕੇ ਘਰਾਂ ਤੱਕ ਛੱਡ ਕੇ ਆਉਂਦੇ ਰਹੇ। ਪਰ ਕਹਿੰਦੇ ਹਨ ਉਹ ਰੋਸ਼ਨ ਸਿੰਘ ਨੂੰ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਜਦੋਂ ਥਾਪੜਾ ਦਿੱਤਾ ਨਾ, ਇੱਕ ਹੱਥ ਦੇ ਵਿੱਚ ਸਾਧ ਸੰਗਤ ਢਾਲ ਹੈ, ਕਮਰ ਕੱਸਾ ਬੰਨਿਆ ਹੈ, ਇੱਕ ਹੱਥ ਦੇ ਵਿੱਚ ਸ਼ਮਸ਼ੀਰ ਹੈ।
ਰੋਸ਼ਨ ਸਿੰਘ ਸਾਧ ਸੰਗਤ ਜਦੋਂ ਗਿਆ ਨਾ ਜੇਜੋ ਦੇ ਜੰਗਲ ਦੇ ਵਿੱਚ, ਕਹਿੰਦੇ ਉਹ ਸ਼ੇਰ ਨੇ ਕਹਿੰਦੇ ਜਦੋਂ ਰੋਸ਼ਨ ਸਿੰਘ ਦੇ ਉੱਤੇ ਵਾਰ ਕੀਤਾ ਨਾ, ਜਦੋਂ ਝਪਟਿਆ ਤੇ ਰੋਸ਼ਨ ਸਿੰਘ ਨੇ ਸਾਧ ਸੰਗਤ ਆਪਣੀ ਢਾਲ ਦੇ ਨਾਲ ਉਹ ਸ਼ੇਰ ਦਾ ਜਿਹੜਾ ਵਾਰ ਸੀਗਾ, ਤੁਸੀਂ ਜਾਣਦੇ ਜਿਹੜੇ ਸ਼ੇਰ ਦੇ ਪੰਜਿਆਂ ਨੂੰ ਸਾਧ ਸੰਗਤ ਝੋਟੇ ਦੀ ਖੱਲ ਨੂੰ ਵੀ ਉਤਾਰ ਦਿੰਦੇ ਹਨ। ਸ਼ੇਰ ਕੋਈ ਛੋਟੀ ਮੋਟੀ ਚੀਜ਼ ਨਹੀਂ ਸਾਧ ਸੰਗਤ, ਜੋ ਆਪਾਂ ਟੀਵੀ ਵਿੱਚ ਦੇਖਦੇ ਹਾਂ ਉੱਡਾ ਕੋਣੀ, ਜਦੋਂ ਸਾਹਮਣੇ ਖੜੇ ਹੋਈਏ ਉਦੋਂ ਪਤਾ ਲੱਗਦਾ ਹੈ ਉਹਦਾ ਕਿੱਡਾ ਆਕਾਰ ਹੈ, ਜਦੋਂ ਆਪਣੀਆਂ ਲੱਤਾਂ ਖੋਲ੍ਹਦਾ ਹੈ ਸਾਧ ਸੰਗਤ। ਢਾਲ ਦੇ ਉੱਤੇ ਸਾਧ ਸੰਗਤ ਜਦੋਂ ਦੋ ਪੰਜੇ ਰੱਖੇ ਨਾ ਸ਼ੇਰ ਨੇ, ਭਾਈ ਰੋਸ਼ਨ ਸਿੰਘ ਨੇ ਢਾਲ ਦੇ ਨਾਲ ਉਹਦੇ ਪੰਜਿਆਂ ਨੂੰ ਰੋਕ ਕੇ ਕਹਿੰਦੇ ਆਪਣੀ ਸ਼ਮਸ਼ੀਰ ਕੱਢ ਕੇ ਸ਼ੇਰ ਦਾ ਉਦਰ ਪਾੜ ਦਿੱਤਾ। ਸਾਧ ਸੰਗਤ ਸ਼ੇਰ ਦਾ ਉਦਰ, ਉਹਦਾ ਪੇਟ ਪਾੜ ਦਿੱਤਾ, ਸ਼ੇਰ ਨੂੰ ਇੱਕ ਥਾਂ ਤੇ ਢੇਰੀ ਕਰ ਦਿੱਤਾ ਤੇ ਕਮਰ ਕੱਸਾ ਖੋਲ੍ਹਿਆ, ਸ਼ੇਰ ਨੂੰ ਜੇਜੋ ਦੇ ਜੰਗਲਾਂ ਦੇ ਵਿੱਚੋਂ ਸਾਧ ਸੰਗਤ ਲਿਆ ਕੇ ਬਾਹਰ ਸੁੱਟਿਆ। ਲੋਕਾਂ ਦੇ ਮਨ ਦੇ ਵਿੱਚ ਇੰਨਾ ਡਰ ਸੀ ਸਾਧ ਸੰਗਤ, ਅੱਜ ਵੀ ਜੇਕਰ ਆਪਾਂ ਸੁਣਦੇ ਆ ਨਾ ਕੋਈ ਨਾ ਕੋਈ ਖਬਰ ਕਿ ਉਹਨਾਂ ਇਲਾਕਿਆਂ ਦੇ ਵਿੱਚ ਸਾਧ ਸੰਗਤ ਸ਼ੇਰ ਵੇਖਿਆ ਗਿਆ ਹੈ, ਅੱਜ ਦੇ ਸਮੇਂ ਵੀ ਲੋਕ ਇੰਨੇ ਕੁ ਜ਼ਿਆਦਾ ਸਹਿਮ ਜਾਂਦੇ ਹਨ ਤੇ ਉਹਨਾਂ ਸਮਿਆਂ ਦੇ ਵਿੱਚ ਕੀ ਹੁੰਦਾ ਹੋਵੇਗਾ। ਤੇ ਕਹਿੰਦੇ ਜਦੋਂ ਬਾਹਰ ਲਿਆ ਕੇ ਸ਼ੇਰ ਨੂੰ ਸੁੱਟਿਆ ਨਾ, ਤੇ ਕਹਿੰਦੇ ਬਹਾਦਰ ਸ਼ਾਹ ਨੂੰ ਸਭਾ ਬੁਲਾਉਣੀ ਪਈ। ਬਹਾਦਰ ਸ਼ਾਹ ਨੇ ਜਦੋਂ ਸਭਾ ਬੁਲਾਈ ਨਾ, ਬੁਲਾਇਆ ਰੋਸ਼ਨ ਸਿੰਘ ਨੂੰ ਵੀ ਦੁਨੀਆ ਦਾ ਇਕੱਠ ਇੰਨਾ ਹੈ, ਬੱਲੇ ਬੱਲੇ ਹੋਈ ਪਈ ਹੈ। ਰੋਸ਼ਨ ਸਿੰਘ ਨੂੰ ਆਪਣੇ ਮੋਢਿਆਂ ਤੇ ਲੋਕਾਂ ਨੇ ਚੁੱਕਿਆ ਕਿ ਸ਼ੇਰ ਨੂੰ ਮਾਰ ਦਿੱਤਾ, ਚੰਗਾ ਹੋਇਆ ਬਲਾ ਟਲੀ, ਸਾਡੇ ਬੱਚਿਆਂ ਨੂੰ ਬੜਾ ਖਤਰਾ ਸੀ, ਸਾਡੇ ਜਾਨਵਰਾਂ ਨੂੰ ਬੜਾ ਖਤਰਾ ਸੀ। ਜਦੋਂ ਸਭਾ ਬੁਲਾਈ ਨਾ, ਤੇ ਬਹਾਦਰ ਸ਼ਾਹ ਕਹਿੰਦਾ ਹੈ, ਰੋਸ਼ਨ ਸਿੰਘ ਮੈਂ ਕਿਹਾ ਸੀ ਕਿ ਕੋਈ ਵੀ ਵਿਅਕਤੀ ਸ਼ੇਰ ਨੂੰ ਜਿਹੜਾ ਮਾਰੇਗਾ ਉਹਨੂੰ ਮੂੰਹੋਂ ਮੰਗੀਆਂ ਜਗੀਰਾਂ ਇਨਾਮ ਦਿੱਤੇ ਜਾਣਗੇ, ਤੁਸੀਂ ਮੂੰਹ ਮੰਗੋ, ਕੀ ਮੰਗਦੇ ਹੋ, ਤੁਸੀਂ ਸ਼ੇਰ ਨੂੰ ਮਾਰਿਆ ਹੈ। ਕਹਿੰਦੇ ਭਾਈ ਰੋਸ਼ਨ ਸਿੰਘ ਸਾਧ ਸੰਗਤ ਸ਼ੇਰ ਨੂੰ ਮਾਰਨ ਵਾਲਾ ਹੁਣ ਇੰਜ ਖਲੋਤਾ ਹੈ ਬੜੀ ਨਿਮਰਤਾ ਦੇ ਵਿੱਚ, ਨੀਵੀਂ ਪਾ ਕੇ ਖਲੋਤਾ ਹੈ। ਬਹਾਦਰ ਸ਼ਾਹ ਕਹਿੰਦਾ ਹੈ, ਰੋਸ਼ਨ ਸਿੰਘ ਮੰਗੋ, ਕੀ ਮੰਗਦੇ ਹੋ, ਧਨ ਮੰਗੋ, ਮੋਹਰਾਂ ਮੰਗੋ, ਕੀ ਮੰਗਦੇ ਹੋ, ਜਗੀਰਾਂ ਮੰਗੋ, ਜੇ ਕਿਸੇ ਇਲਾਕੇ ਦੀ ਰਿਆਸਤ ਮੰਗਦੇ ਹੋ ਤੁਹਾਨੂੰ ਰਿਆਸਤ ਵੀ ਦੇ ਦਿੰਦੇ ਹਾਂ। ਪਰ ਸਾਧ ਸੰਗਤ ਰੋਸ਼ਨ ਸਿੰਘ ਬੋਲਿਆ ਨਹੀਂ। ਜਿਹੜੀ ਸੰਗਤ ਹੈ ਉੱਥੋਂ ਦੇ ਲੋਕ ਹਨ, ਕਹਿੰਦੇ ਹਨ ਰੋਸ਼ਨ ਸਿੰਘ ਮੰਗੋ, ਤੁਹਾਡੀਆਂ ਕੁੱਲਾਂ ਤਰ ਜਾਣਗੀਆਂ। ਬਹਾਦਰ ਸ਼ਾਹ ਰਾਜਾ ਕਹਿੰਦਾ ਹੈ ਰਿਆਸਤ ਮੰਗ ਲਓ, ਕੋਈ ਧਨ ਦੌਲਤ ਮੰਗ ਲਓ, ਜ਼ਮੀਨਾਂ ਮੰਗ ਲਓ। ਪਰ ਸਾਧ ਸੰਗਤ ਰੋਸ਼ਨ ਸਿੰਘ ਕੀ ਕਹਿੰਦਾ ਹੈ, ਕਹਿੰਦਾ ਇੱਕੋ ਹੀ ਝੋਲੀ ਹੈ ਮੇਰੇ ਕੋਲ, ਕਹਿੰਦਾ ਇੱਕੋ ਹੀ ਝੋਲੀ ਹੈ ਮੇਰੇ ਕੋਲ, ਉਹ ਝੋਲੀ ਕੇਵਲ ਤੇ ਕੇਵਲ ਕਲਗੀਆਂ ਵਾਲੇ ਪਾਤਸ਼ਾਹ ਦੇ ਅੱਗੇ ਹੀ ਮੈਂ ਰੱਖਾਂਗਾ।
ਕਲਗੀਆਂ ਵਾਲੇ ਪਾਤਸ਼ਾਹ ਤੋਂ ਇਲਾਵਾ ਮੈਂ ਇਹ ਝੋਲੀ ਕਿਸੇ ਦੇ ਅੱਗੇ ਅੱਡ ਨਹੀਂ ਸਕਦਾ। ਸਾਧ ਸੰਗਤ, ਇਹ ਹੈ ਗੁਰਸਿੱਖ ਦਾ ਕਿਰਦਾਰ। ਸਾਧ ਸੰਗਤ, ਪਰ ਉਪਕਾਰ ਦੇ ਵਾਸਤੇ ਉਹ ਖੜਾ ਹੁੰਦਾ ਹੈ। ਸਾਧ ਸੰਗਤ, ਆਪਣੇ ਲਾਲਚ ਵਾਸਤੇ ਨਹੀਂ, ਜਗੀਰਾਂ ਵਾਸਤੇ ਨਹੀਂ। ਇਹ ਗੁਰਸਿੱਖਾਂ ਦਾ ਕਿਰਦਾਰ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਰਵੇਗਾ ਵੀ। ਸਾਧ ਸੰਗਤ, ਭਾਈ ਰੋਸ਼ਨ ਸਿੰਘ ਨੇ ਉਹ ਜਗੀਰਾਂ ਲੈਣ ਤੋਂ ਮਨਾ ਕਰ ਦਿੱਤਾ। ਕਹਿੰਦਾ ਮੈਂ ਆਪਣੇ ਕਲਗੀਆਂ ਵਾਲੇ ਪਾਤਸ਼ਾਹ ਤੋਂ ਇਲਾਵਾ ਕਿਸੇ ਦੇ ਕੋਲੋਂ ਕੋਈ ਨਹੀਂ ਚੀਜ਼ ਮੰਗ ਸਕਦਾ, ਮੈਨੂੰ ਤੇ ਕੇਵਲ ਤੇ ਕੇਵਲ ਦਾਤੇ ਕੋਲੋਂ ਗੁਰਸਿੱਖੀ ਚਾਹੀਦੀ ਹੈ। ਇਹ ਹੈ ਸਿੱਖਾਂ ਦਾ ਕਿਰਦਾਰ। ਸਾਧ ਸੰਗਤ, ਇਹ ਕਹਿਣਾ ਪੈਂਦਾ ਹੈ ਸਟੇਜਾਂ ਦੇ ਉੱਤੇ, ਜਿਹੜਾ ਅੱਜ ਦਾ ਸਾਡਾ ਕਿਰਦਾਰ ਹੈ ਉਹੋ ਜਿਹਾ ਕਿਰਦਾਰ ਨਹੀਂ ਸਾਧ ਸੰਗਤ, ਸਾਰਿਆਂ ਦਾ ਨਹੀਂ। ਬੜੇ ਪਿਆਰ ਵਾਲੇ ਗੁਰਸਿੱਖ ਹਨ, ਚੜ੍ਹਦੀ ਕਲਾ ਵਾਲੇ ਸਿੱਖ ਹਨ, ਪਰ ਸਾਧ ਸੰਗਤ ਅੱਜ ਦੀ ਸਾਡੀ ਚਾਰ ਜਿੱਥੇ ਆਪਾਂ ਜਾਣੇ ਬੈਠੇ ਹਾਂ, ਇਕੱਠੇ ਬੈਠ ਕੇ ਆਪਾਂ ਬਾਣੀ ਵੀ ਸੁਣਦੇ ਹਾਂ, ਪਰ ਸਾਡੇ ਮਨਾਂ ਦੇ ਵਿੱਚ ਇੱਕ ਦੂਜੇ ਦੇ ਵਾਸਤੇ ਪਤਾ ਨਹੀਂ ਕਿਹੋ ਜਿਹੇ ਖਿਆਲ ਹਨ। ਜਿਹੜੇ ਗੁਰੂ ਗੁਰੂ ਦਾ ਸਿੱਖ ਹੈ ਉਹ ਕੇਵਲ ਤੇ ਕੇਵਲ ਗੁਰੂ ਨੂੰ ਮੁੱਖ ਰੱਖਦਾ ਹੈ। ਸਾਧ ਸੰਗਤ, ਦੁਨੀਆ।